ਸਰ, ਇਹ ਜਿਹੜਾ ਬੱਕਰੀ ਪਾਲਣ ਦਾ ਕੰਮ ਸੀ, ਇਹ ਅਸੀਂ 4 ਸਾਲ ਪਹਿਲਾਂ ਸ਼ੁਰੂ ਕਰਨ ਬਾਰੇ ਸੋਚਿਆ ਸੀ, ਜਿਸਦਾ ਸਰ ਇਹ ਅਸੀਂ ਇਸ ਲਈ ਸੋਚਿਆ ਸੀ, ਇਹਦਾ ਮੁੱਦਾ ਸਾਡੀ ਸਿਹਤ ਨਾਲ ਜੁੜਿਆ ਹੋਇਆ।
ਸਰ, ਸਾਡੇ ਕੋਲ ਜਿਹੜੀ ਬਰੀਡ ਹੈ, ਉਸ ਨੂੰ ਸਾਨਿਨ ਬਰੀਡ ਕਹਿੰਦੇ ਨੇ। ਜਿਵੇਂ ਪੰਜਾਬ 'ਚ ਤੁਹਾਨੂੰ ਆਮ ਤੌਰ 'ਤੇ ਬੀਟਲ, ਜਮਨਾਪਾਰੀ ਦੇਖਣ ਨੂੰ ਮਿਲੇਗੀ, ਪਰ ਸਾਡੇ ਫਾਰਮ 'ਤੇ ਤੁਹਾਨੂੰ ਸਾਨਿਨ ਦੇਖਣ ਨੂੰ ਮਿਲੇਗੀ। ਸਾਨਿਨ ਇੱਕ ਸਵਿਟਜ਼ਰਲੈਂਡ ਦੀ ਨਸਲ ਹੈ, ਜੋ ਕਿ ਆਪਣੇ ਇੰਡੀਆ 'ਚ ਬਹੁਤ ਘੱਟ ਹੈ। ਇਹ ਨਸਲ ਜ਼ਿਆਦਾਤਰ ਦੁੱਧ ਵਾਸਤੇ ਜਾਣੀ ਜਾਂਦੀ ਹੈ। ਜਿਹੜਾ ਮਿਲਕ ਹੁੰਦਾ ਸਰ, ਉਸ ਤੋਂ ਪਹਿਲਾਂ ਤਾਂ ਰਾ ਮਿਲਕ ਹੀ ਸੈੱਲ ਹੋ ਜਾਂਦਾ ਹੈ। ਸਾਡੇ ਘਰ ਤੋਂ ਆ ਕੇ ਲੈ ਜਾਂਦੇ ਨੇ, ਕਈਆਂ ਨੂੰ ਹੋਮ ਡਿਲੀਵਰੀ ਲਗਾ ਰੱਖੀ ਹੈ, ਉਹ ਲੈ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਮਿਲਕ ਬਚਦਾ ਉਹਦੀ ਮਲਾਈ ਕੱਢ ਕੇ ਅਸੀਂ ਘੀ ਤਿਆਰ ਕਰਦੇ ਹਾਂ।
ਤੇ ਇੱਕ ਜਿਹੜਾ ਡੀਸੀ ਮੈਮ ਦਾ ਰੂਮ ਹੈ, ਡੀਸੀ ਜੀ ਦਾ ਰੂਮ ਹੈ, ਉਹਦੇ ਸਾਹਮਣੇ ਇੱਕ ਵਾਲ ਲੱਗੀ ਹੋਈ ਆ, ਜਿਹਨੂੰ ਵਾਲ ਆਫ ਫੇਮ ਕਹਿੰਦੇ ਆ। ਉਹਨਾਂ ਦੇ ਵਿੱਚ ਇਹਨਾਂ ਦੀ ਵੀ ਫੋਟੋ ਲੱਗੀ ਹੋਈ ਆ।
ਇਹਨਾਂ ਦੀ ਵੀ ਲੱਗੀ, ਹੁਣ ਤੁਹਾਡੀ ਵੀ ਲੱਗ ਜੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਉਹ ਦੋ ਭੈਣਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਹਜੇ ਉਮਰ ਕੁਝ ਜ਼ਿਆਦਾ ਨਹੀਂ ਹੈਗੀ, ਪਰ ਉਹਨਾਂ ਨੂੰ ਜਿਹੜੇ ਸ਼ੌਂਕ ਹੈ ਉਹ ਬਹੁਤ ਵੱਡੇ ਵੱਡੇ ਹੈਗੇ ਆ। ਏਕਮ ਅਤੇ ਏਕਨੂਰ, ਇਹ ਬੇਟੀਆਂ ਹੈਗੀਆਂ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਤਸਵੀਰ ਦਿਖਾਣਗੇ। ਇਹਨਾਂ ਨੇ ਪਟਿਆਲਾ ਦੇ ਨੇੜੇ ਇੱਕ ਆਪਣਾ ਫਾਰਮ ਖੋਲ੍ਹਿਆ ਪਿਆ। ਬਾਕੀ ਅਸੀਂ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ ਵੀ ਇਹਨਾਂ ਨੂੰ ਕਿਵੇਂ। ਹਾਂਜੀ ਬੇਟਾ, ਕਿਆ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮੰਨਤ ਮਹਿਮੀ ਹੈ। ਇਹ ਮੇਰੇ ਸਿਸਟਰ ਹਨ, ਇਹਨਾਂ ਦਾ ਨਾਮ ਏਕਨੂਰ ਮਹਿਮੀ ਹੈ।
ਬੇਟਾ, ਇਹ ਕਿਵੇਂ ਤੁਹਾਨੂੰ ਜਿਹੜਾ ਬੱਕਰੀਆਂ ਦਾ ਹੈਗਾ ਫਾਰਮ, ਕਿਵੇਂ ਸ਼ੌਂਕ ਪਿਆ ਔਰ ਕਿਹੜੀ ਕਿਹੜੀ ਤੁਹਾਡੇ ਕੋਲ ਬੱਕਰੀਆਂ ਦੀ ਬਰੀਡਸ ਹੈ, ਕਿਹੜੇ ਕਿਹੜੇ ਹੈਗੇ ਆ, ਸਾਨੂੰ ਸਾਰੀ ਜਾਣਕਾਰੀ ਦਿਓ।
ਸਰ, ਇਹ ਜਿਹੜਾ ਬੱਕਰੀ ਪਾਲਣ ਦਾ ਕੰਮ ਸੀ, ਇਹ ਅਸੀਂ 4 ਸਾਲ ਪਹਿਲਾਂ ਸ਼ੁਰੂ ਕਰਨ ਬਾਰੇ ਸੋਚਿਆ ਸੀ, ਜਿਸਦਾ ਸਰ ਇਹ ਅਸੀਂ ਇਸ ਲਈ ਸੋਚਿਆ ਸੀ, ਇਹਦਾ ਮੁੱਦਾ ਸਾਡੀ ਸਿਹਤ ਨਾਲ ਜੁੜਿਆ ਹੋਇਆ। ਤਾਂ ਮੇਰੀ ਅਤੇ ਮੇਰੀ ਸਿਸਟਰ ਦੀ ਸਿਹਤ 2019 ਦੇ ਕਰੀਬ ਦੇ ਵਿੱਚ ਬਿਮਾਰ ਹੋ ਗਈ ਸੀ, ਜਿਸ ਕਰਕੇ ਫਿਰ ਅਸੀਂ ਹੋਸਪੀਟਲਾਈਜ਼ ਹੋਏ। ਉਸ ਤੋਂ ਬਾਅਦ ਫਿਰ ਕੁਝ ਜ਼ਿਆਦਾ ਅਸਰ ਨਾ ਹੋਣ ਕਰਕੇ ਦਵਾਈਆਂ ਦਾ, ਤਾਂ ਪਾਪਾ ਨੂੰ ਕਿਸੇ ਬਜ਼ੁਰਗ ਨੇ ਸਲਾਹ ਦਿੱਤੀ ਕਿ ਤੁਸੀਂ ਆਪਣੇ ਬੇਟਿਆਂ ਨੂੰ ਬੱਕਰੀ ਦਾ ਦੁੱਧ ਪਿਲਾਓ। ਅਤੇ ਜਦੋਂ ਫਿਰ ਅਸੀਂ ਬੱਕਰੀ ਦਾ ਦੁੱਧ ਪੀਆ, ਤਾਂ ਅਸੀਂ ਬੱਕਰੀ ਲੈ ਕੇ ਆਏ ਘਰੇ। ਤਾਂ ਉਸ ਤੋਂ ਬਾਅਦ ਜਦੋਂ ਉਹਦਾ ਦੁੱਧ ਪੀਤਾ, ਬਹੁਤ ਵਧੀਆ ਰਿਜ਼ਲਟਸ ਆਏ। ਫਿਰ ਸਾਡੇ ਜਿਹੜੇ ਨੇਬਰ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਵੀ ਦੁੱਧ ਦਿਓ। ਉਹਨਾਂ ਨੇ ਜਦੋਂ ਅਸੀਂ ਦੁੱਧ ਦੇ ਤਾ, ਤਾਂ ਉਹਨਾਂ ਨੇ ਕਿਹਾ ਵੀ ਕਿੰਨੇ ਪੈਸੇ ਲਓਗੇ? ਤਾਂ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੈਸੇ ਦਿੱਤੇ, ਤਾਂ ਐਵੇਂ ਉਹਨਾਂ ਨੇ ਲਏ ਸਾਡੇ ਤੋਂ ਦੁੱਧ। ਤਾਂ ਹੌਲੀ ਹੌਲੀ ਕਰਦੇ ਕਰਦੇ ਸਾਡੇ ਮਨ 'ਚ ਆਇਆ ਵੀ ਜਦ ਇਹਦੇ ਇੰਨੇ ਵਧੀਆ ਬੈਨੀਫਿਟਸ ਨੇ, ਤਾਂ ਹੋਰਾਂ ਨੂੰ ਕਿਉਂ ਨਾ ਦਈਏ। ਤਾਂ ਸਰ, ਉਦੋਂ ਤੋਂ ਅਸੀਂ ਬੱਕਰੀ ਫਾਰਮ ਕਰਨ ਬਾਰੇ ਸੋਚਿਆ ਸੀ।
ਤੁਸੀਂ ਵੀ ਨਾਲ ਹੀ ਹੋ ਇਹਨਾਂ ਦੇ। ਬੱਚੇ ਅੱਜ ਕੱਲ੍ਹ ਦੇ ਜਿਵੇਂ ਸਾਰਾ ਦਿਨ ਮੋਬਾਈਲਾਂ 'ਤੇ ਲੱਗੇ ਰਹਿੰਦੇ ਆ, ਠੀਕ ਹੈ, ਪਰ ਤੁਸੀਂ ਸਟੱਡੀ ਵੀ ਕਰ ਰਹੇ ਹੋ, ਤੁਸੀਂ ਪੜ੍ਹਾਈ ਵੀ ਕਿਹੜੀ ਕਿਹੜੀ ਕਲਾਸ 'ਚ ਪਹਿਲਾਂ?
ਮੈਂ ਸਰ 11ਵੀਂ ਕਲਾਸ 'ਚ ਹਾਂ, ਇਹ 10ਵੀਂ ਕਲਾਸ 'ਚ ਹੈ।
ਤੇ ਤੁਸੀਂ ਸਾਰਾ ਦਿਨ, ਤੁਹਾਡੇ ਪੇਰੈਂਟਸ ਵੀ ਤੁਹਾਡੇ ਨਾਲ ਲੱਗਦੇ ਆ, ਤੁਹਾਡੇ ਕੋਲ ਸਪੈਸ਼ਲ ਕਿਹੜੀ ਹੈ? ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਜ਼ਿਆਦਾਤਰ ਬੱਕਰੇ ਜਾਂ ਬੱਕਰੀਆਂ ਹੁੰਦੀਆਂ, ਤੁਹਾਡੇ ਕੋਲ ਸਪੈਸ਼ਲ ਕਿਹੜੀ ਕਿਹੜੀ ਬੱਕਰੀ ਹੁੰਦੀ ਹੈ?
ਸਰ, ਸਾਡੇ ਕੋਲ ਜਿਹੜੀ ਬਰੀਡ ਹੈ, ਉਸਨੂੰ ਸਾਨਿਨ ਬਰੀਡ ਕਹਿੰਦੇ ਨੇ। ਜਿਵੇਂ ਪੰਜਾਬ 'ਚ ਤੁਹਾਨੂੰ ਆਮ ਤੌਰ 'ਤੇ ਬੀਟਲ, ਜਮਨਾਪਰੀ ਦੇਖਣ ਨੂੰ ਮਿਲੇਗੀ, ਪਰ ਸਾਡੇ ਫਾਰਮ 'ਤੇ ਤੁਹਾਨੂੰ ਸਾਨਿਨ ਦੇਖਣ ਨੂੰ ਮਿਲੇਗੀ। ਸਾਨਿਨ ਇੱਕ ਸਵਿਟਜ਼ਰਲੈਂਡ ਦੀ ਨਸਲ ਹੈ, ਜੋ ਕਿ ਆਪਣੇ ਇੰਡੀਆ 'ਚ ਬਹੁਤ ਘੱਟ ਹੈ। ਇਹ ਨਸਲ ਜ਼ਿਆਦਾਤਰ ਦੁੱਧ ਵਾਸਤੇ ਜਾਣੀ ਜਾਂਦੀ ਹੈ। ਇਹ ਨਸਲ ਪੂਰੇ ਚਿੱਟੇ ਰੰਗ ਦੀ ਹੁੰਦੀ ਹੈ, ਕੰਨ ਖੜ੍ਹੇ ਹੁੰਦੇ ਨੇ ਅਤੇ ਮਤਲਬ ਹੋਰਨਲੈਸ ਵੀ ਹੁੰਦੀ ਹੈ, ਵਿਦ ਹੋਰਨਸ ਵੀ ਹੁੰਦੀ ਹੈ।
ਤੇ ਤੁਸੀਂ ਕਿੰਨੇ ਵਜੇ ਸਵੇਰੇ ਆਉਂਦੇ ਹੋ ਤੇ ਕਿੰਨੇ ਕੁ ਵਜੇ ਜਾਂਦੇ ਹੋ ਇਸ ਫਾਰਮ ਤੋਂ?
ਅਸੀਂ ਸਕੂਲ ਦੇ ਨਾਲ ਨਾਲ ਫਾਰਮ ਵੀ ਮੈਨੇਜ ਕਰਨਾ ਹੁੰਦਾ, ਇਸ ਕਰਕੇ ਅਸੀਂ ਸਵੇਰੇ ਜਿਵੇਂ 4:45 ਉੱਠਦੇ ਹਾਂ ਅਤੇ 5:15 ਅਸੀਂ ਉਰੇ ਪਹੁੰਚ ਜਾਂਦੇ ਹਾਂ ਅਤੇ ਉਸ ਤੋਂ ਬਾਅਦ ਘੰਟਾ ਡੇਢ ਘੰਟਾ ਉਰੇ ਬਤੀਤ ਕਰਕੇ ਫਿਰ ਅਸੀਂ ਸਕੂਲ ਜਾਣਾ ਹੁੰਦਾ, 8 ਵਜੇ ਲੱਗਦਾ ਆ, ਅਤੇ ਉਦੋਂ ਫਿਰ ਘਰ ਜਾ ਕੇ ਫਟਾਫਟ ਉਰੇ ਤੋਂ ਮਿਲਕਿੰਗ ਕਰਕੇ ਘਰ ਲੈ ਕੇ ਜਾਂਦੇ ਹਾਂ। ਫਿਰ ਉਸ ਤੋਂ ਬਾਅਦ ਸਕੂਲ ਜਾਂਦੇ ਹਾਂ, ਫਿਰ ਨੋਰਮਲ ਡੇ ਵਾਂਗੂ ਸਾਰਾ ਦਿਨ ਬੀਤਦਾ, ਅਗਲੇ ਦਿਨ ਫਿਰ ਸਵੇਰੇ ਅਸੀਂ ਉਰੇ ਆਉਂਦੇ ਹਾਂ। ਉਸ ਤੋਂ ਬਾਅਦ ਜਿਹੜਾ ਸੈਟਰਡੇ ਸੰਡੇ ਹੁੰਦਾ, ਜਦੋਂ ਸਾਡਾ ਸਕੂਲ ਆਫ ਹੁੰਦਾ, ਤਾਂ ਅਸੀਂ ਸਾਰਾ ਦਿਨ ਫਾਰਮ 'ਤੇ ਅਵੇਲੇਬਲ ਹੁੰਦੇ ਹਾਂ।
ਇਹਦਾ ਮਿਲਕ ਦਾ ਤੁਸੀਂ ਕੀ ਕਰਦੇ ਹੋ? ਲੋਕ ਲੈ ਕੇ ਜਾਂਦੇ ਆ ਜਾਂ ਕਿਵੇਂ ਮਤਲਬ?
ਜਿਹੜਾ ਮਿਲਕ ਹੁੰਦਾ ਸਰ, ਉਸ ਤੋਂ ਪਹਿਲਾਂ ਤਾਂ ਰਾ ਮਿਲਕ ਹੀ ਸੈੱਲ ਹੋ ਜਾਂਦਾ, ਸਾਡੇ ਘਰ ਤੋਂ ਆ ਕੇ ਲੈ ਜਾਂਦੇ ਨੇ, ਕਈਆਂ ਨੂੰ ਹੋਮ ਡਿਲੀਵਰੀ ਲਗਾ ਰੱਖੀ ਆ, ਉਹ ਲੈ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਮਿਲਕ ਬਚਦਾ ਉਹਦੀ ਮਲਾਈ ਕੱਢ ਕੇ ਅਸੀਂ ਘੀ ਤਿਆਰ ਕਰਦੇ ਹਾਂ, ਫਿਰ ਕਈਆਂ ਦੀ ਖੀਰ ਵੀ ਤਿਆਰ ਕਰਦੇ ਹਾਂ, ਪਨੀਰ ਵੀ ਤਿਆਰ ਕਰਦੇ ਹਾਂ, ਐਵੇਂ ਕਰਕੇ ਕਾਫੀ ਸਾਰੇ ਪ੍ਰੋਡਕਟਸ ਤਿਆਰ ਕਰਦੇ ਹਾਂ।
ਅੱਛਾ, ਇੱਕ ਮੈਨੂੰ ਇਹ ਦੱਸੋ ਬੇਟਾ, ਤੁਹਾਨੂੰ ਕੋਈ ਅੱਜ ਤੱਕ ਪ੍ਰਸ਼ਾਸਨ ਵੱਲੋਂ ਕੋਈ ਸਨਮਾਨਿਤ, ਕੋਈ ਡੀਸੀ ਸਾਹਿਬ ਵੱਲੋਂ ਕੁਝ ਹੋਇਆ? ਮੈਨੂੰ ਪਤਾ ਚੱਲਿਆ ਕਿ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਪ੍ਰਸ਼ਾਸਨ ਵੱਲੋਂ। ਕੀ ਅੱਜ ਤੱਕ ਤੁਹਾਨੂੰ ਕਿਹੜੇ ਕਿਹੜੇ ਅਵਾਰਡ ਕੋਈ ਮਿਲੇ ਕੁਛ?
ਸਰ, ਇਹਨਾਂ ਨੂੰ, ਮੇਰੀ ਸਿਸਟਰ ਨੂੰ ਮਿਲਿਆ ਹੋਇਆ ਡੀਸੀ ਮੈਮ ਪਟਿਆਲਾ ਵੱਲੋਂ, ਸ਼੍ਰੀਮਤੀ ਸਾਕਸ਼ੀ ਸਾਹਨੀ ਜੀ ਵੱਲੋਂ। ਉਹਨਾਂ ਨੇ ਇੱਕ ਪ੍ਰੋਗਰਾਮ ਔਰਗਨਾਈਜ਼ ਕੀਤਾ ਸੀ ਜਿਹਦਾ ਨਾਮ ਸੀ ਫਿਊਚਰ ਟਾਈਕੂਨ। ਉਹਦੇ ਵਿੱਚ ਦੀਦੀ ਨੇ ਵੀ ਪਾਰਟੀਸਪੇਟ ਕਰਿਆ ਸੀ, ਜਿਸ 'ਚ ਕੁੱਲ 400 ਕੈਂਡੀਡੇਟ ਸੀਗੇ। ਤਾਂ ਜਦੋਂ ਇਹਨਾਂ ਨੇ ਪਾਰਟੀਸਪੇਟ ਕਰਿਆ ਸੀ ਤਾਂ ਹੌਲੀ ਹੌਲੀ ਅੱਗੇ ਸਟੇਜਿਸ ਵੱਧਦੇ ਰਹੇ, ਤਾਂ ਇਹਨਾਂ ਨੇ ਲਾਸਟ ਵਿੱਚ 10 ਜੱਜਿਸ ਦੇ ਅੱਗੇ ਪਿਚ ਦਿੱਤੀ ਸੀ, ਤਾਂ ਉਹਨਾਂ ਵਿੱਚੋਂ ਇਹਨਾਂ ਦਾ ਫਸਟ ਰੈਂਕ ਆਇਆ ਸੀ ਜਿਹੜੀ ਸਟੂਡੈਂਟ ਕੈਟਾਗਰੀ ਸੀ, ਅਤੇ ਇਹਨਾਂ ਨੂੰ 51,000 ਦਾ ਪ੍ਰਾਈਜ਼ ਵੀ ਮਿਲਿਆ ਸੀ ਅਤੇ ਡੀਸੀ ਮੈਮ ਵੱਲੋਂ ਸਨਮਾਨਿਤ ਕੀਤਾ ਗਿਆ ਸੀ। ਅਤੇ ਨਾਲ ਹੀ ਸਰ ਹੋਰ ਇਹਨਾਂ ਦੇ ਇੱਕ ਜਿਹੜਾ ਡੀਸੀ ਮੈਮ ਦਾ ਰੂਮ ਹੈ, ਡੀਸੀ ਜੀ ਦਾ ਰੂਮ ਹੈ, ਉਹਦੇ ਸਾਹਮਣੇ ਇੱਕ ਵਾਲ ਲੱਗੀ ਹੋਈ ਆ ਜਿਹਨੂੰ ਵਾਲ ਆਫ ਫੇਮ ਕਹਿੰਦੇ ਆ। ਉਹਨਾਂ ਦੇ ਵਿੱਚ ਇਹਨਾਂ ਦੀ ਵੀ ਫੋਟੋ ਲੱਗੀ ਹੋਈ ਆ।
ਇਹਨਾਂ ਦੀ ਵੀ ਲੱਗੀ, ਹੁਣ ਤੁਹਾਡੀ ਵੀ ਲੱਗ ਜੇਗੀ, ਕਿਉਂਕਿ ਤੁਸੀਂ। ਅੱਛਾ, ਮੈਨੂੰ ਕੀ ਦੱਸੋ ਬੇਟਾ, ਜਿਵੇਂ ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਨੂੰ ਜ਼ਿਆਦਾ ਪੈਂਦੇ ਨਾ, ਵੀ ਉਹ ਸਾਰਾ ਦਿਨ ਮੋਬਾਈਲ ਦੇ ਰਿਹਾ, ਤੁਸੀਂ ਕਿਉਂਕਿ ਤੁਸੀਂ ਇੱਕ ਲੜਕੀਆਂ ਹੋ ਕੇ, ਅੱਜ ਕੱਲ੍ਹ ਤਾਂ ਮੁੰਡੇ ਨਹੀਂ ਕੰਮ ਕਰਦੇ, ਪਰ ਤੁਸੀਂ ਲੜਕੀਆਂ, ਬਿਲਕੁਲ ਸ਼ਾਬਾਸ਼ ਵਾਲੀ ਗੱਲ ਹੈ, ਬਹੁਤ ਵਧੀਆ ਕੰਮ ਕਰ ਰਹੇ ਹੋ। ਤੁਸੀਂ ਬੱਚਿਆਂ ਨੂੰ ਕੀ ਸੁਨੇਹਾ ਦੋਗੇ ਤੁਸੀਂ? ਤੁਹਾਨੂੰ ਟੀਚਰ, ਤੁਹਾਡੇ ਸਟੂਡੈਂਟ, ਜਿਹੜੇ ਤੁਹਾਡੇ ਫਰੈਂਡ ਸਟੂਡੈਂਟ ਪੁੱਛਦੇ ਆ ਵੀ ਤੁਹਾਡੀ ਅੱਜ ਫਲਾਣੇ ਉੱਤੇ, ਕਿਉਂਕਿ Instagram 'ਤੇ ਬਹੁਤ ਛਾਏ ਹੋਏ ਹੋ ਤੁਸੀਂ, ਕਦੀ ਪੁੱਛਦੇ ਆ? ਔਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਬੱਚਿਆਂ ਨੂੰ ਸੁਨੇਹਾ ਵੀ ਆਪਣੇ ਕੋਲ ਇਸ ਟਾਈਮ ਜਿਵੇਂ ਜਿਹੜੀ ਆਪਣੀ ਏਜ ਹੈ, ਆਪਣੇ ਕੋਲ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਯੂਟੀਲਾਈਜ਼ ਕਰ ਸਕਦੇ ਹਾਂ। ਅਸੀਂ ਆਪਣੀ ਐਨਰਜੀ ਆਪਣੇ ਫਾਰਮ 'ਤੇ ਯੂਟੀਲਾਈਜ਼ ਕਰ ਰਹੇ ਹਾਂ। ਕਈ ਬੱਚੇ ਕੋਈ ਆਰਟਸ ਸਿੱਖ ਲੈਂਦੇ ਨੇ, ਕਈ ਕੋਈ ਗੇਮ ਸਿੱਖ ਲੈਂਦੇ ਨੇ। ਤਾਂ ਤੁਸੀਂ ਜਿਹੜੀ ਵੀ ਤੁਹਾਡੀ ਐਨਰਜੀ ਹੈ, ਇਸ ਨੂੰ ਜ਼ਾਇਆ ਨਾ ਹੋਣ ਦਿਓ। ਫੋਨ ਲਗਾ ਕੇ ਜਾਂ ਫਿਰ ਆਪਾਂ ਵਿਹਲੇ ਬਹਿ ਕੇ, ਸੋ ਕੇ ਇਹਨੂੰ ਨਾ ਖਰਾਬ ਕਰੋ। ਕੁਛ ਪ੍ਰੋਡਕਟਿਵ ਕਰੋ ਜਿਹੜਾ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਕੰਮ ਦੇਵੇ।
ਔਰ ਇਹਨਾਂ ਨੂੰ ਤੁਹਾਡੇ ਕੋਈ ਇਹਨਾਂ ਦੇ ਨਾਮ ਨੂਮ ਰੱਖਿਆ ਤੁਸੀਂ ਬੱਕਰੀਆਂ ਦੇ? ਜਿਵੇਂ ਅੱਜ ਕੱਲ੍ਹ ਮੈਂ ਦੇਖਿਆ ਬਾਹਰ ਬੜੇ ਨਾਮ ਹੁੰਦੇ ਆ, ਉਹ ਕਹਿੰਦਾ ਜ਼ਿਆਦਾਤਰ ਨਾਮ ਰੱਖੇ ਹੁੰਦੇ ਆ ਬੱਕਰੀ ਤੇ ਪਛਾਣ ਲੈਂਦੀ ਆ। ਤੁਸੀਂ ਕੋਈ ਇਹਨਾਂ ਦਾ ਹੈ ਤੁਹਾਡੇ ਨਾਲ ਕੋਈ ਪਿਆਰ ਪੂਰਾ ਇਹਨਾਂ ਦਾ ਬੱਕਰੀਆਂ ਦਾ? ਜਦੋਂ ਕੋਈ, ਕਿਉਂਕਿ ਇਹ ਉਹ ਜਾਨਵਰ ਹੈ ਜਿਹਨੂੰ ਤੁਸੀਂ ਸਾਰਾ ਦਿਨ ਪਾਲਦੇ ਹੋ, ਕਰਦੇ ਹੋ, ਹੈ ਨਾ, ਪਿਆਰ ਪੈ ਜਾਂਦਾ ਇੱਕ। ਕਿੰਨਾ ਕੁ ਪਿਆਰ ਹੈ ਇਹਨਾਂ ਜਾਨਵਰ ਦੇ ਨਾਲ? ਪਹਿਲਾਂ ਪਿਆਰ ਹੈਗਾ ਤੁਹਾਡਾ?
ਸਰ ਜੀ ਸਰ, ਜਦੋਂ ਅਸੀਂ ਸ਼ੁਰੂ 'ਚ ਲੈ ਕੇ ਆਏ ਸੀ, ਅਸੀਂ ਜਦੋਂ ਪਹਿਲੀ ਬੱਕਰੀ ਲੈ ਕੇ ਆਏ ਸੀ, ਉਹਦਾ ਨਾਮ ਅਸੀਂ ਗੋਰੀ ਰੱਖਿਆ ਸੀ ਕਿਉਂਕਿ ਉਹ ਵਾਈਟ ਕਲਰ ਦੇ ਵਿੱਚ ਸੀ। ਅਤੇ ਉਸ ਤੋਂ ਬਾਅਦ ਅਸੀਂ ਫਿਰ ਸੋਚ ਲਿਆ ਸੀਗਾ ਵੀ ਸਭ ਦੇ ਨਾਮ ਰੱਖਿਆ ਕਰਾਂਗੇ ਜਿਹੜੇ ਨਵੇਂ ਬੱਚੇ ਹੋਣਗੇ। ਤਾਂ ਹੁਣ ਜਿਹੜੇ ਵੀ ਨਵੇਂ ਬੱਚੇ ਹੁੰਦੇ ਉਹਨਾਂ ਦਾ ਨਾਮ ਰੱਖਦੇ ਹਾਂ। ਬਾਕੀ ਜਿਹੜੇ ਸਾਡੇ ਜਾਨਵਰ ਨੇ ਔਨਲਾਈਨ ਰਜਿਸਟਰ ਵੀ ਨੇ, ਅਸੀਂ ਇਹਨਾਂ ਦੀ ਟੈਗਿੰਗ ਵੀ ਕਰੀ ਹੋਈ ਹੈ। ਐਵੇਂ ਸਭ ਦਾ ਨਾਮ ਵੀ ਰੱਖਦੇ ਹਾਂ। ਬਾਕੀ ਨਵੇਂ ਜਾਨਵਰਾਂ ਨਾਲ ਵੀ ਪੂਰਾ ਮੋਹ ਪਿਆ ਹੋਇਆ ਜੀ।
ਅੱਛਾ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਤੁਸੀਂ ਕੋਈ ਬੱਚਿਆਂ ਨੂੰ ਕੋਈ ਟ੍ਰੇਨਿੰਗ ਦਿੰਦੇ ਹੋ ਤੁਸੀਂ? ਕਿਵੇਂ ਦੀ ਟ੍ਰੇਨਿੰਗ?
ਦਾ ਜਿਹੜਾ ਕਿੱਤਾ ਉਹ ਸਟਾਰਟ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ। ਉਸ ਦੇ ਵਿੱਚ ਕੋਈ ਵੀ ਆ ਸਕਦਾ। ਜਿਵੇਂ ਸਾਡੇ ਕੋਲ ਕਾਫੀ ਇਨਕੁਆਇਰੀਜ਼ ਆਉਂਦੀਆਂ ਨੇ ਵੀ ਕਈ ਬੱਚੇ ਸਾਨੂੰ ਦੇਖ ਕੇ ਸਟਾਰਟ ਕਰਨਾ ਚਾਹੁੰਦੇ ਨੇ, ਉਹ ਵੀ ਆਪਣੇ ਪੇਰੈਂਟਸ ਦੇ ਨਾਲ ਆਉਂਦੇ ਨੇ। ਅਸੀਂ ਟ੍ਰੇਨਿੰਗ 2 ਦਿਨ ਦੀ ਦਿੰਦੇ ਹਾਂ, ਜਿਸ 'ਚ ਇੱਕ ਦਿਨ ਦੀ ਅਕੋਮੋਡੇਸ਼ਨ ਹੁੰਦੀ ਹੈ ਐਂਡ 2 ਦਿਨ ਦਾ ਖਾਣਾ ਹੁੰਦਾ। ਅਤੇ ਅਸੀਂ ਇਸ ਦੇ ਵਿੱਚ ਕਾਫੀ ਸਾਰੇ ਵਿਸ਼ਿਆਂ 'ਤੇ ਗੱਲ ਕਰਦੇ ਹਾਂ, ਜਿਵੇਂ ਬੱਕਰੀ ਪਾਲਣ ਦਾ ਕਿੱਤਾ ਕਿਵੇਂ ਸ਼ੁਰੂ ਕਰਨਾ, ਬੱਕਰੀਆਂ ਦੀ ਸਾਂਭ ਸੰਭਾਲ, ਮੈਡੀਕਲ ਫੀਲਡ ਵਿੱਚ ਡਾਕਟਰਸ ਆਉਂਦੇ ਨੇ, NLM loan ਬਾਰੇ ਜਾਣਕਾਰੀ ਦਿੰਦੇ ਹਾਂ ਅਤੇ ਨਾਲ ਹੀ ਜਿਹੜਾ ਬੱਕਰੀ ਪਾਲਣ ਦਾ ਬਿਜ਼ਨਸ ਮਾਡਲ ਆ, ਉਸ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ।
ਸੋ ਬਿਲਕੁਲ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਹੈਗੀਆਂ ਬੱਚਿਆਂ ਤੇ ਜਿਹੜੀ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬੱਕਰੀਆਂ ਹੈਗੀਆਂ ਉਰੇ ਰੱਖੀਆਂ ਪਈਆਂ। ਇਹਨਾਂ ਨੂੰ ਕਹਿੰਦੇ ਸਾਨੂੰ ਸ਼ੌਂਕ ਸੀ ਅਸੀਂ ਕਿ ਜਦੋਂ ਇਹ ਬੇਟੀਆਂ ਨੇ ਦੱਸਿਆ ਕਿ ਅਸੀਂ ਬਿਮਾਰ ਹੋਈਆਂ ਸੀ ਤੇ ਸਾਨੂੰ ਕਿਸੇ ਨੇ ਕਿਹਾ ਕਿ ਇਹ ਤੁਸੀਂ ਬੱਕਰੀ ਦਾ ਦੁੱਧ ਪੀਓ, ਤੇ ਕਹਿੰਦੇ ਅਸੀਂ ਜਦੋਂ ਬੱਕਰੀ ਦਾ ਦੁੱਧ ਪੀਣ ਲੱਗੇ ਤਾਂ ਅਸੀਂ ਇੱਕ ਬੱਕਰੀ ਘਰ ਹੀ ਲਿਆਏ, ਤੇ ਉਸ ਤੋਂ ਬਾਅਦ ਇਹਨਾਂ ਦੇ ਜਾਨਵਰਾਂ ਨਾਲ ਪਿਆਰ ਪੈ ਗਿਆ, ਜਿਸ 'ਤੇ ਹੁਣ ਤੁਸੀਂ ਦੇਖ ਵੀ ਰਹੇ ਹੋ ਇਹ ਦੋਏ ਭੈਣਾਂ ਜਿਹੜੀਆਂ ਕਿ ਸਵੇਰੇ ਹੀ 5 ਵਜੇ ਲੱਗ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਸਕੂਲ ਵੀ ਜਾਂਦੀਆਂ ਨੇ, ਟਿਊਸ਼ਨ ਵੀ ਜਾਂਦੀਆਂ ਨੇ, ਫਿਰ ਇਹ ਆਪਣੇ ਜਿਹੜਾ ਬਿਜ਼ਨਸ ਹੈ ਉਹਨੂੰ ਸੰਭਾਲ ਰਹੀਆਂ। ਪਰ ਇਹਨਾਂ ਦੇ ਜਿਹੜੇ ਪਾਪਾ, ਇਹਨਾਂ ਦੇ ਜਿਹੜੇ ਮਦਰ ਹੈਗੇ, ਇਹਨਾਂ ਨੂੰ ਪੂਰਾ ਕੋਆਪਰੇਟ ਕਰ ਰਹੇ ਹੈ। ਸੋ ਇਹਨਾਂ ਨੇ ਬੱਚਿਆਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਆਓ ਤੁਹਾਡੇ ਇਸ ਫਾਰਮ 'ਤੇ ਇੱਕ ਵਾਰ ਤੁਸੀਂ ਦੇਖੋ ਕਿਵੇਂ ਇਹ ਜਿਹੜਾ ਫਾਰਮ ਹੈਗਾ ਉਰੇ ਬੱਚਿਆਂ ਨੂੰ ਇਹ ਉਰੇ ਸਿਖਾਉਂਦੇ ਵੀ ਜਾਂਦੇ ਆ, ਕਿਉਂਕਿ ਜਿਹੜੇ ਬੇਰੁਜ਼ਗਾਰ ਬੱਚੇ ਹੈਗੇ ਆ, ਜ਼ਿਆਦਾਤਰ ਸਰਕਾਰਾਂ ਵੱਲੋਂ ਕੋਈ ਲੋਨ ਦਿੱਤਾ ਜਾਂਦਾ ਹੈ, ਕੋਈ ਕੁਛ ਹੈ, ਤਾਂ ਇਹ ਬੱਚਿਆਂ ਨੂੰ ਇਸ ਫਾਰਮ ਬਾਰੇ ਜਾਣਕਾਰੀ ਵੀ ਦਿੰਦੇ ਆ ਕਿਵੇਂ ਇਹਨਾਂ ਨੂੰ ਜਾਨਵਰਾਂ ਨੂੰ ਰੱਖਿਆ ਜਾਂਦਾ ਹੈ ਤੇ ਕਿਵੇਂ ਇਹਨਾਂ ਤੋਂ ਅੱਗੇ ਲਾਭ ਮਿਲਦਾ ਹੈਗਾ। ਸੋ ਅਸੀਂ ਵੀ ਆਪਣੇ ਅਦਾਰੇ ਵੱਲੋਂ ਇਹਨਾਂ ਬੱਚਿਆਂ ਦਾ ਬਹੁਤ ਹੀ ਸ਼ਲਾਘਾ ਕਰਦੇ ਇਹਨਾਂ ਦੇ ਕੰਮ ਦੀ, ਜਿਹੜੀਆਂ ਇੰਨੀ ਛੋਟੀ ਉਮਰ ਦੇ ਵਿੱਚ ਇਹ ਕੰਮ ਕਰ ਰਹੀਆਂ। ਸੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਬੱਚਿਆਂ ਨੂੰ ਬੇਸ਼ੱਕ ਸਨਮਾਨਿਤ ਕੀਤਾ ਗਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਬੱਚਿਆਂ ਦੇ ਜਿਹੜੇ ਇੰਸਟਾਗ੍ਰਾਮ ਪੇਜ 'ਤੇ ਜਾਂ ਵੱਖ-ਵੱਖ ਨਿੱਜੀ ਚੈਨਲਾਂ 'ਤੇ ਇਹਨਾਂ ਦੀ ਇੰਟਰਵਿਊਆਂ ਚੱਲ ਰਹੀਆਂ। ਸੋ ਇਹ ਬੱਚਿਆਂ, ਇਹਨਾਂ ਦੀ ਇੱਕ ਤਮੰਨਾ ਕਿ ਅਸੀਂ ਅੱਗੇ ਜਾ ਕੇ ਜਿਹੜਾ ਕਿ ਹੋਰ ਇਸ ਬੱਕਰੀਆਂ ਦਾ ਬਿਜ਼ਨਸ ਇਹਨੂੰ ਅੱਗੇ ਵਧਾਈਏ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਵਿਸ਼ੇਸ਼ ਰਿਪੋਰਟ।